ਰਮਨ, ਮੇਰੇ ਨਾ ਦਿਲ 'ਚ ਇੱਕ ਗੱਲ ਆਉਂਦੀ ਆ ਕਿ ਮੇਰਾ ਜੇ ਜੋਬਨ ਜਾਊਗਾ ਨਾ ਤੇ ਉਹਨੂੰ ਰੋਕ ਲਾਂ, ਪੁੱਤ ਹੁਣ ਨਹੀਂ ਮੈਂ ਤੈਨੂੰ ਜਾਣ ਦੇਣਾ।
ਤੁਹਾਡਾ ਤੇ ਹੋ ਗਿਆ ਵਾ ਦਿਮਾਗ ਖਰਾਬ। ਅਸੀਂ ਜੋਬਨ ਨੂੰ ਕਿਉਂ ਰੋਕਣਾ ਵਾ? ਜੋਬਨ ਨੂੰ ਨਹੀਂ ਦਿਖਦਾ ਵੀ ਮੇਰੇ ਨਾਲ ਕਿੱਦਾਂ ਕਰਦੇ ਰਹੇ ਆ? ਚੱਲ ਮੇਰੀ ਤੇ ਗੱਲ ਹੀ ਛੱਡੋ ਤੁਸੀਂ, ਤੁਸੀਂ ਆਪਣੀ ਜਾਨ ਤੋਂ ਵੱਧ ਉਹਦੇ ਨਾਲ ਕਰਦੇ ਰਹੇ ਜੇ।
ਹੁਣ ਤੁਸੀਂ ਇੱਥੇ ਰਹਿਣਾ ਵਾ, ਹੁਣ ਜਾਣਾ ਨਹੀਂ ਆ।
ਡੈਡੀ, ਮੈਂ ਤਾਂ ਇੱਥੇ ਆਇਆ ਸੀਗਾ ਸਿਰਫ ਪ੍ਰਾਹੁਣੇ ਭੁਗਤਾਉਣ, ਤੁਸੀਂ ਆਪ ਹੀ ਕਿਹਾ ਸੀਗਾ।
ਚੱਲ ਰੁਪਿੰਦਰ, ਹੁਣ ਤੂੰ ਆਈ ਆ ਨਾ, ਸਮਝਾ ਕੇ ਜਾ ਉਹਨਾਂ ਨੂੰ ਵੀ ਚੁੱਪ ਕਰਕੇ ਤੇ ਰਹੀ ਜਾਓ ਜਿੱਦਾਂ ਅੱਗੇ ਰਹਿੰਦੇ ਸੀ।
ਮੰਮੀ ਜੀ, ਮੈਂ ਕੀ ਸਮਝਾਵਾਂ? ਗਲਤੀ ਤਾਂ ਸਾਰੀ ਤੁਹਾਡੀ ਆ। ਤੁਸੀਂ ਪਹਿਲਾਂ ਉਹਨਾਂ ਦੇ ਨਾਲ ਇਦਾਂ ਦੀਆਂ ਨਾ ਵਧੀਕੀਆਂ ਕਰਦੇ, ਨਾ ਕੁਛ ਕਹਿੰਦੇ, ਤਾਂ ਉਹਨਾਂ ਨੂੰ ਕੀ ਲੋੜ ਸੀ ਜਾਣ ਦੀ ਘਰੋਂ?
ਦੱਸ ਮੈਂ ਵਧੀਕੀਆਂ ਕਾਹਦੀਆਂ ਕੀਤੀਆਂ? ਉਦੋਂ ਪੁੱਤ ਤੂੰ ਵੀ ਤੇ ਨਾਲ ਹੀ ਹਾਂ, ਤੂੰ ਕਿਹੜੀ ਘੱਟ ਕਰਦੀ ਰਹੀ? ਜੇ ਉਹਨੇ ਕੱਪੜੇ ਧੋ ਕੇ ਪਾਉਣੇ, ਤੂੰ ਥੱਲੇ ਲਬੇੜ ਕੇ ਤੇ ਫੇਰ ਤਾਰ ਤੇ ਪਾ ਦੇਣੇ। ਹੁਣ ਸਾਰੀ ਗੱਲ ਮੇਰੇ ਸਿਰ ਤੇ ਆ ਗਈ ਆ। ਚੱਲ ਪਿਛਲੀਆਂ ਗੱਲਾਂ ਤੇ ਪਾ ਮਿੱਟੀ ਤੇ ਗਾੜੀ ਉਹਨੂੰ ਕਹਿ ਵੀ ਹੁਣ ਹੀ ਸੁਧਰ ਜੋ।
ਚੱਲ ਗਾੜੀ ਵੀ ਮੰਮੀ ਜੀ ਆਪੇ ਸਮਝਾਉਣਾ ਪੈਣਾ ਵਾ ਥੋੜਾ ਬਹੁਤਾ ਨਾ, ਤੁਸੀਂ ਵੀ ਨੀਵੇਂ ਹੋਵੋ। ਇਹ ਆ ਕਿ ਤੁਸੀਂ ਘਰ ਦੇ ਵਿੱਚ ਸਿਆਣੇ ਆ ਕਿ ਉਹ ਆ ਨਿਆਣੇ, ਤੇ ਉਹਨਾਂ ਨੂੰ ਕਿਸੇ ਨੇ ਵੇਖਣ ਵਾਲਿਆਂ ਨੇ ਨਿਆਣੇ ਹੀ ਕਹਿਣਾ। ਤੁਹਾਨੂੰ ਸਿਆਣਿਆਂ ਬਣਿਆਂ ਨੂੰ ਥੋੜਾ ਬਹੁਤਾ ਸਮਝਣਾ ਪੈਣਾ ਵਾ। ਕੁਛ ਨਹੀਂ ਹੁੰਦਾ, ਮਾਫੀ ਮੰਗ ਲਓ ਉਹਨਾਂ ਦੇ ਕੋਲੋਂ ਤੇ ਚੱਲ ਇੱਥੇ ਰਹੀ ਜਾਣਗੇ, ਤੇ ਚੱਲ ਇਹ ਵੀ ਤੁਹਾਡਾ ਵੀ ਗਾੜੀ ਕੰਮ ਤੁਰਿਆ ਰਹੂਗਾ।
ਰੁਪਿੰਦਰ, ਆਹ ਕਿੱਦਾਂ ਦੀ ਗੱਲ ਹੋਈ ਵੀ ਅਸੀਂ ਮਾਫੀ ਮੰਗ ਲਈਏ? ਮਾਫੀ ਕਿਹੜੀ ਗੱਲੋਂ ਮੰਗੀਏ? ਚੱਲ ਮੈਂ ਕਹਿਣ ਡਈ ਆ ਪਿਛਲੀਆਂ ਗੱਲਾਂ ਤੇ ਮਿੱਟੀ ਪਾਓ, ਇਹਦਾ ਮਤਲਬ ਇਹ ਥੋੜਾ ਵੀ ਹੱਥ ਜੋੜੀਏ ਉਹਨਾਂ ਦੇ ਗਾੜੀ। ਇਹ ਕੰਮ ਮੇਰੇ ਕੋਲ ਨਹੀਂ ਹੋਣਾ।
ਮੈਂ ਹੱਥ ਜੋੜਨ ਵੱਲੋਂ ਨਹੀਂ ਕਹਿੰਦੀ, ਤੁਸੀਂ ਉਦਾਂ ਉਹਨਾਂ ਨਾਲ ਪਿਆਰ ਨਾਲ ਗੱਲ ਕਰੋ ਵੀ ਜੋਤ, ਜੋਬਨ, ਕੋਈ ਗੱਲ ਨਹੀਂ, ਸਾਡੇ ਕੋਲ ਵੀ ਬਥੇਰੀਆਂ ਗੱਲਾਂ ਬਾਤਾਂ ਹੋ ਗਈਆਂ ਪਹਿਲਾਂ, ਤੇ ਚੱਲ ਇਹ ਆ ਵੀ ਪਿਛਲੀਆਂ ਗੱਲਾਂ ਤੇ ਹੁਣ ਪਾਓ ਮਿੱਟੀ ਤੇ ਮੇਰਾ ਪੁੱਤ ਹੁਣ ਗਾੜੀ ਰਹੋ। ਇੰਨੇ ਨਾਲ ਆਪੇ ਉਹਨਾਂ ਦੇ ਮਨ ਦੇ ਵਿੱਚ ਆ ਜਾਣੀ ਵੀ ਹਾਂ ਬਈ ਸਾਨੂੰ ਹੁਣ ਡਏ ਆ ਚੰਗਾ ਚਾਹੁਣ।
ਚੱਲ ਪਹਿਲਾਂ ਤੂੰ ਤੇ ਗੱਲ ਕਰ ਹਾਂ ਵੀ ਤੈਨੂੰ ਕੀ ਜਵਾਬ ਦਿੰਦੇ ਆ, ਬਾਅਦ ਚ ਅਸੀਂ ਵੀ ਕਰ ਲਾਂਗੇ।
ਚੱਲ ਮੈਂ ਤਾਂ ਕਰਕੇ ਵੇਖੂੰਗੀ ਇੱਕ ਵਾਰ।
ਆਹੋ, ਜੇ ਉਹ ਤੇਰੇ ਕਹਿਣ ਤੇ ਆ ਗਿਆ ਵਾ ਤੇ ਤੇਰੀ ਗੱਲ ਵੀ ਮੰਨੂਗਾ। ਐਡੀ ਕਿਹੜੀ ਗੱਲ ਆ ਵੀ ਨਾ ਮੰਨੂ।
ਚਲੋ ਕੋਈ ਨਹੀਂ, ਮੈਂ ਵੇਖਦੀ ਆ ਗੱਲ ਕਰਕੇ, ਪਰ ਇਹ ਆ ਵੀ ਤੁਸੀਂ ਹੁਣ ਕੋਈ ਗੱਲਬਾਤ ਨਾ ਕਰਿਓ, ਚੰਗਾ?
ਨਹੀਂ, ਮੈਂ ਨਹੀਂ ਕੋਈ ਗੱਲ ਕਰਦੀ।
ਕੋਈ ਗੱਲ ਨਾ ਕਰਿਓ ਪਿਛਲੀ ਵੀ, ਚਾਹੇ ਤੁਸੀਂ ਸਾਨੂੰ ਉੱਥੇ ਗਿਆ ਨੂੰ ਪੁੱਛਿਆ ਨਹੀਂ ਆ, ਚਾਹੇ ਕਿੱਦਾਂ ਵਾ, ਫੇਰ ਇਦਾਂ ਮੁੜ ਘੁੜ ਕੇ ਨਾ ਉਹੀ ਗੱਲਾਂ ਬਾਰ-ਬਾਰ ਚੇਤੇ ਆਉਂਦੀਆਂ ਮਨ ਦੇ ਵਿੱਚ।
ਚੱਲ ਨਹੀਂ, ਮੈਂ ਨਹੀਂ ਕਹਿੰਦੀ, ਤੂੰ ਪੁੱਛ ਲਈਂ, ਕਰ ਲਈਂ ਗੱਲ ਵੀ ਕੀ ਆਂਦੇ ਆ।
ਚਲੋ ਕੋਈ ਨਹੀਂ, ਮੈਂ ਤੇ ਕਰਨੀ ਆ।
ਆਹੋ।
ਚਲੋ ਫਿਰ ਚੱਲੀਏ ਅਗਾਂਹ ਘਰ, ਉਡੀਕਦੇ ਹੋਣੇ ਆ।
ਚੱਲ ਰੋਟੀ ਪਾਣੀ ਬਣਿਆ, ਉਹਨਾਂ ਨੇ ਕਹਿਣਾ ਪਤਾ ਨਹੀਂ ਕਿੱਥੇ ਚਲ ਗਈਆਂ।
ਚਲੋ ਫਿਰ।
ਚੱਲ ਚੱਲੀਏ। ਬੈਠੇ ਜੇ?
ਓਏ ਆਹੋ, ਮੈਂ ਡਿਆ ਸੀ ਵੇਖਣ।
ਤੇ ਆਏ ਨਹੀਂ ਨਿਆਣੇ ਬਾਹਰੋਂ?
ਨਹੀਂ, ਕਹਿੰਦੇ ਆ ਆਏ ਨੇ, ਮੈਂ ਕੀਤਾ ਸੀ ਫੋਨ।
ਅੱਛਾ।
ਤੇ ਕਹਿੰਦੇ ਆਏ ਨੇ ਡੈਡੀ।
ਠੀਕ ਆ।
ਰਮਨ।
ਹਾਂਜੀ।
ਕਿੱਡਾ ਵਧੀਆ ਲੱਗਣ ਡਿਆ ਵਾ। ਲਵਲੀ ਹੁਣੀ ਆਏ ਆ, ਰੁਪਿੰਦਰ ਹੁਣੀ ਆਏ ਆ, ਦੋਵੇਂ ਜੀ ਦੂਜੇ ਆ, ਦਲਜੀਤ ਵੀ ਤੇ ਆਪਣੇ ਜੋਬਨ ਹੁਣੀ ਵੀ ਆਏ ਆ। ਘਰ ਭਰਿਆ ਭਰਿਆ ਲੱਗਣ ਡਿਆ ਕਿ ਨਹੀਂ?
ਆਹ ਫਿਰ ਰੌਣਕਾਂ ਤੇ ਜੀਆਂ ਨਾਲ ਹੀ ਹੁੰਦੀਆਂ ਵਾ, ਜਿੰਨੇ ਜੀ ਤੇ ਓਨੀਆਂ ਰੌਣਕਾਂ।
ਨਹੀਂ ਤਾਂ ਅਸੀਂ ਇਕੱਲੇ ਦੋਵਾਂ ਜੀਆਂ ਨੇ ਬੈਠੇ ਹੋਣਾ ਸੀ।
ਚੱਲ ਕੋਈ ਨਹੀਂ, ਸਮੇਂ ਦੇ ਹਿਸਾਬ ਨਾਲ ਸਭ ਕੁਝ ਬਦਲ ਜਾਂਦਾ ਵਾ। ਹਾਂ, ਗੱਲ ਕਿਉਂ ਸੋਚਣ ਡਏ ਜੇ?
ਹੁਣ ਮੈਂ ਨਾ ਇੱਕ ਬੋਝ ਆ ਮੇਰੇ ਦਿਲ ਤੇ।
ਕਾਹਦਾ ਬੋਝ ਵਾ ਹੁਣ ਤੁਹਾਡੇ ਦਿਲ ਤੇ?
ਬੋਝ ਇਹ ਆ ਵੀ ਰੁਪਿੰਦਰ ਹੋਣਾ ਨੇ ਵੀ ਚੱਲ ਜਾਣਾ ਤੇ ਜੋਬਨ ਹੋਣਾ ਵੀ ਚੱਲ ਜਾਣਾ ਤੇ ਫੇਰ ਅਸੀਂ ਇਕੱਲੇ ਰਹਿ ਜਾਣਾ।
ਲੈ ਦੱਸ, ਫੇਰ ਕੀ ਹੋਇਆ ਚੱਲ ਜਾਣਾ ਵਾ ਤੇ? ਘਰਾਂ ਵਾਲਿਆਂ ਨੇ ਘਰ ਹੀ ਜਾਣਾ ਵਾ, ਅਸੀਂ ਦੋਵਾਂ ਜਾਣਿਆਂ ਰਹਿਣਾ ਵਾ ਇੱਥੇ। ਹੁਣ ਜੋਬਨ ਜੇ ਤੇ ਸਿਆਣਾ ਹੋਊਗਾ ਤੇ ਰਹਿ ਪਊਗਾ, ਤੇ ਨਹੀਂ ਤੇ ਅਸੀਂ ਤਰਲੇ ਥੋੜਾ ਮਾਰਨੇ ਉਹਦੇ ਵੀ ਰਹਿ।
ਰਮਨ, ਮੇਰੇ ਨਾ ਦਿਲ 'ਚ ਇੱਕ ਗੱਲ ਆਉਂਦੀ ਆ ਵੀ ਮੇਰਾ ਜੇ ਜੋਬਨ ਜਾਊਗਾ ਨਾ ਤੇ ਉਹਨੂੰ ਰੋਕ ਲਾਂ, ਪੁੱਤ ਹੁਣ ਨਹੀਂ ਮੈਂ ਤੈਨੂੰ ਜਾਣ ਦੇਣਾ।
ਤੁਹਾਡਾ ਤੇ ਹੋ ਗਿਆ ਵਾ ਦਿਮਾਗ ਖਰਾਬ। ਅਸੀਂ ਜੋਬਨ ਨੂੰ ਕਿਉਂ ਰੋਕਣਾ ਵਾ? ਜੋਬਨ ਨੂੰ ਨਹੀਂ ਦਿਖਦਾ ਵੀ ਮੇਰੇ ਨਾਲ ਕਿੱਦਾਂ ਕਰਦੇ ਰਹੇ ਆ? ਚੱਲ ਮੇਰੀ ਤੇ ਗੱਲ ਹੀ ਛੱਡੋ ਤੁਸੀਂ, ਤੁਸੀਂ ਆਪਣੀ ਜਾਨ ਤੋਂ ਵੱਧ ਉਹਦੇ ਨਾਲ ਕਰਦੇ ਰਹੇ ਜੇ। ਨਿੱਕੇ ਜੇ ਨੂੰ ਲਿਆ ਕੇ ਕਿੱਦਾਂ ਹਿੱਕ ਨਾਲ ਲਾਇਆ ਸੀਗਾ। ਹੁਣ ਜੇ ਉਹਨੇ ਰਹਿਣਾ ਵਾ ਤੇ ਰਹਿ ਪਏ, ਨਹੀਂ ਤਾਂ ਤੁਸੀਂ ਤਰਲੇ ਨਾ ਮਾਰਿਓ। ਤਰਲੇ ਮਾਰੋਗੇ ਤਾਂ ਅਗਲੇ ਨੇ ਭੂਏ ਚੜਨਾ ਵਾ, ਖੁਰੇ ਮੇਰੇ ਬਿਨਾਂ ਇਹਨਾਂ ਦਾ ਟਾਈਮ ਹੀ ਨਹੀਂ ਲੰਘਣ ਡਿਆ।
ਰਮਨ, ਜੇ ਪਿਛਲੇ ਫੋਲਣੇ ਫੋਲਾਂਗੇ ਨਾ ਤੇ ਪਰਿਵਾਰ ਨਹੀਂ ਇਕੱਠਾ ਹੋ ਸਕਦਾ। ਉਹਨਾਂ ਦੇ ਪਾ ਦੇ ਹੁਣ ਮਿੱਟੀ, ਜੋ ਹੋ ਗਿਆ ਪਿੱਛੇ ਹੋ ਗਿਆ ਵਾ। ਤੇ ਜੇ ਮੈਂ ਉਹਨੂੰ ਹੁਣ ਸਮਝਾਉਣਾ ਵਾ ਵੀ ਪੁੱਤ ਆਇਆ ਤਾਂ ਹੁਣ ਜਾਈ ਨਾ।
ਮੇਰੀ ਸੁਣ ਲਓ ਗੱਲ, ਨਾ ਮੈਂ ਤਰਲੇ ਲਵਾਂ ਅੱਜ ਤੇ ਨਾ ਲਵਾਂ ਕੱਲ। ਮੈਨੂੰ ਕੋਈ ਲੋੜ ਨਹੀਂ ਉਹਦੇ ਗਾੜੀ ਹੱਥ ਜੋੜਨ ਦੀ। ਤੁਸੀਂ ਜੋੜਨੇ ਤੇ ਜੋੜੋ ਪਿਓ ਧੀ।
ਉਹ ਰਮਨ, ਗੱਲ ਇਹ ਆ ਕਿ ਚੱਲ ਉਹਨੂੰ ਮੈਂ ਕਹੂੰਗਾ ਹੁਣ ਪਿਛਲੀਆਂ ਗੱਲਾਂ ਛੱਡ ਕੇ ਨਾ ਭੁੱਲ ਜਾ ਮੇਰਾ ਪੁੱਤ ਉਹਨਾਂ ਗੱਲਾਂ ਨੂੰ, ਜੋ ਹੋ ਗਿਆ। ਚੱਲ ਮੈਂ ਵੀ ਗੁੱਸੇ 'ਚ ਤੈਨੂੰ ਕਹਿ ਤਾ, ਤੂੰ ਵੀ ਬੋਲਿਆ, ਮੈਂ ਵੀ ਬੋਲਿਆ। ਉਹਨਾਂ ਗੱਲਾਂ ਨੂੰ ਹੁਣ ਛੱਡ ਤੇ ਰਮਾਨ ਆਪਣੇ ਘਰ ਬਹਿ।
ਚੱਲ ਕੋਈ ਗੱਲ ਨਹੀਂ, ਮੈਂ ਵੇਖ ਲੈਨੀ ਆ ਤੁਹਾਡੀ ਗੱਲ ਕਿੰਨੀ ਕੁ ਮੰਨਦਾ ਵਾ।
ਚੱਲ ਮੈਂ ਇੱਕ ਵਾਰ ਮੇਰਾ ਫਰਜ਼ ਆ ਕਰੀ ਕਹਿ ਲੈਣਾ, ਨਾ ਮਨੂੰ ਤੇ ਫਿਰ ਨਹੀਂ ਸਹੀ। ਮੈਨੂੰ ਇਹ ਸੀ ਵੀ ਚੱਲ ਘਰ ਆਪਣਾ ਭਰਿਆ ਭਰਿਆ ਲੱਗਣ ਡਿਆ ਵਾ ਦੋਵੇਂ ਜੀ।
ਕੋਈ ਗੱਲ ਨਹੀਂ, ਜੇ ਨਾ ਨਾ ਮੰਨੂਗਾ, ਜਿੱਥੇ ਜਾਂਦਾ ਜਾਣ ਦੋ, ਫਿਰ ਟਾਈਮ ਤਾਂ ਕੱਢਣਾ ਹੀ ਆ। ਜਿਨ੍ਹਾਂ ਦੇ ਨਹੀਂ ਹੁੰਦੇ ਉਹ ਨਹੀਂ ਟਾਈਮ ਕੱਢਦੇ, ਤੁਸੀਂ ਤਾਂ ਤਰਲੇ ਲਈ ਜਾਣ ਡਏ ਜੇ।
ਚੱਲ ਗੱਲ ਰਮਨ ਤਰਲਿਆਂ ਦੀ ਨਹੀਂ ਆ। ਜਿਸ ਤਰ੍ਹਾਂ ਹੁਣ ਲਵਲੀ ਹੁਣੀ ਆਏ ਸੀ, ਸਾਰੇ ਬੈਠੇ ਆ, ਚੰਗਾ ਲੱਗਣ ਡਿਆ। ਜੇ ਭਲਕੇ ਫੇਰ ਲਵਲੀ ਨੇ ਕਹਿਣਾ ਵੀ ਜੋਬਨ ਕਿੱਥੇ, ਤਾਂ ਕੀ ਕਹਿਣਾ ਵੀ ਕਿੱਥੇ ਆ ਉਹ?
ਤੁਹਾਨੂੰ ਤੇ ਇੰਨਾ ਨਹੀਂ ਆਉਣ ਡਿਆ, ਦੋ ਵਾਰਾਂ ਤੁਸੀਂ ਗਏ ਜੇ ਉਹਦੇ ਮਗਰ। ਚੱਲ ਪਹਿਲੇ ਦਿਨ ਦਾ ਤੇ ਮੈਨੂੰ ਪਤਾ ਨਹੀਂ ਵੀ ਤੁਹਾਡੇ ਨਾਲ ਕਿੱਦਾਂ ਕੋਇਆ ਬੋਲਿਆ, ਦੂਜੇ ਦਿਨ ਤੇ ਮੈਂ ਨਾਲ ਹਾਂ ਨਾ, ਕਿਤੇ ਪਾਣੀ ਦਾ ਘੁੱਟ ਨਹੀਂ ਉਹਨੇ ਤੁਹਾਨੂੰ ਪੁੱਛਿਆ। 2 ਘੰਟੇ ਖਲੋ ਕੇ ਅਸੀਂ ਆ ਗਏ ਆ, ਨਾ ਬਹਿ ਜਾ ਤੇ ਨਾ ਖਲੋ ਜਾ। ਸੱਤ ਬਗਾਨਾ ਕੋਈ ਘਰ ਆ ਜੇ ਨਾ, ਚਾਹ ਪਾਣੀ ਤੋਂ ਬਿਨਾਂ ਉਹਨੂੰ ਨਹੀਂ ਜਾਣ ਦੇਈਦਾ। ਤੁਸੀਂ ਤਾਂ ਫੇਰ ਵੀ ਕੁਝ ਲੱਗਦੇ ਹੋ।
ਗੱਲ ਤੇ ਰਮਨ ਤੇਰੀ ਠੀਕ ਆ, ਪਰ ਉਹਨਾਂ ਗੱਲਾਂ ਨੂੰ ਹੁਣ ਲੈ ਕੇ ਬੈਠੇ ਰਹੇ ਨਾ ਤੇ ਫੇਰ ਨਹੀਂ ਆਪਣਾ ਘਰ ਵਸਣਾ।
ਵੇਖ ਲਓ, ਕਰ ਲਓ ਆਪਣੀਆਂ ਮਰਜ਼ੀਆਂ, ਮੈਨੂੰ ਨਹੀਂ ਪਤਾ।
ਮਰਜ਼ੀਆਂ ਕਾਹਦੀਆਂ ਕਰਨੀਆਂ ਯਾਰ। ਰਮਨ ਕਹਿੰਦੀ ਆ ਵੀ ਉਹਨਾਂ ਨੂੰ ਮੈਂ ਕਹਿਣਾ ਨਹੀਂ ਆ, ਮੈਂ ਕਿਹਾ ਤਾਂ ਉਹਨਾਂ ਕਹਿਣਾ ਅਸੀਂ ਰਹਿਣਾ ਨਹੀਂ ਆ। ਚੱਲ ਇੱਕ ਵਾਰੀ ਮੈਂ ਪੁੱਛ ਕੇ ਵੇਖਦਾ ਵੀ ਜੋਬਨ ਗੱਲਾਂ ਪਿਛਲੀਆਂ ਤੇ ਮਿੱਟੀ ਪਾ ਦੇ ਤੇ ਰਮਾਨ ਨਾਲ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰ ਤੇ ਰਮਾਨ ਨਾਲ ਇੱਥੇ ਬਹਿ ਤੇ ਘਰ ਬਾਰ ਬਣਾਈਏ ਆਪਣਾ। ਉਹ ਪ੍ਰਾਹੁਣਿਆਂ ਦੀ ਵੇਖ ਕਿੱਡੀ ਵਧੀਆ ਕੋਠੀ ਆ। ਜਦੋਂ ਆਣ ਕੇ ਉਹ ਇੱਥੇ ਬੈਠਾ ਹੋਊਗਾ ਤੇ ਕੀ ਉਹ ਲਾਗੇ ਦਲਜੀਤ ਉਹਦਾ ਭਰਾ ਕੀ ਕਹਿੰਦਾ ਹੋਊਗਾ ਵੀ ਦੋ ਕਮਰੇ ਆ ਇਹਨਾਂ ਕੋਲ। ਇਹਨੂੰ ਹੁਣ ਸਮਝਾਉਣਾ ਵਾ ਵੀ ਚੱਲ ਮਿਹਨਤ ਕਰਕੇ ਤੇ ਚੱਲ ਆਪਾਂ ਆਪਣਾ ਘਰ ਬਾਰ ਤੇ ਬਣਾਈਏ ਇੱਥੇ।
ਆਉਂਦਾ ਤੇ ਕਹਿਣਾ ਇਹਨੂੰ ਹੁਣ।
ਜੋਤ ਪੁੱਤ ਵੇਖ, ਚਲ ਜਾਣਗੇ ਨਾ ਰੁਪਿੰਦਰ ਹੁਣੀ ਤੇ ਤੁਸੀਂ ਰਿਓ, ਕਾਹਲੀ ਨਾ ਕਰਿਓ ਜਾਣ ਦੀ, ਸੌ ਗੱਲਬਾਤ ਹੁੰਦੀ ਆ, ਠੀਕ ਆ ਨਾ?
ਕੋਈ ਨਹੀਂ ਮੰਮੀ ਜੀ, ਉਦਾਂ ਤੇ ਦੀਦੀ ਹੁਣੀ ਜਾਣਗੇ ਹੀ, ਫਿਰ ਹੀ ਅਸੀਂ ਜਾਣਾ ਵਾ। ਪਰ ਇਹ ਆ ਵੀ ਘਰ ਜਾ ਕੇ ਨਾ ਅਸੀਂ ਵੀ ਕਈ ਕੰਮ ਕਰਨੇ ਹੁੰਦੇ ਆ। ਤੁਹਾਨੂੰ ਪਤਾ ਵਾ ਫਿਰ ਉੱਥੇ ਓਪਰਾ ਘਰ ਆ ਤੇ ਸੌ ਚੀਜ਼ਾਂ ਆਪਣੀਆਂ ਲਈਆਂ ਹੁੰਦੀਆਂ ਵਾ, ਉਹਨਾਂ ਵੱਲ ਵੀ ਝਾਤੀ ਮਾਰਨੀ ਹੁੰਦੀ।
ਚੱਲ ਕੋਈ ਨਹੀਂ, ਤਾਲਾ ਲਾ ਕੇ ਆਏ ਹੋਗੇ, ਆਂਢ ਗੁਆਂਢ ਕਿਸੇ ਨੂੰ ਕਹਿ ਆਉਣਾ ਸੀ ਨਾ ਵੀ ਮਾੜਾ ਜਿਹਾ ਬਿੜਕ ਰੱਖਿਓ।
ਮੰਮੀ ਜੀ, ਅਜੇ ਕਿੰਨਾ ਕੁ ਚਿਰ ਹੋਇਆ ਵਾ, ਨਾਲੇ ਜਿਹੜਾ ਆਪਣਾ ਘਰ ਹੁੰਦਾ ਵਾ ਨਾ, ਉਹਨੂੰ ਜੇ ਆਪ ਹੀ ਵੇਖੀਏ ਤੇ ਚੰਗਾ ਰਹਿੰਦਾ ਵਾ, ਕਿਸੇ ਤੇ ਕਿੰਨਾ ਕੁ ਯਕੀਨ ਕਰ ਸਕਦੇ ਅਸੀਂ। ਨਾਲੇ ਅੱਜ ਕੱਲ੍ਹ ਤੇ ਤੁਹਾਨੂੰ ਵੀ ਪਤਾ ਆ ਵੀ ਸਮਾਂ ਕਿੱਦਾਂ ਦਾ, ਅੱਜ ਕੱਲ੍ਹ ਤੇ ਕਿਸੇ ਆਪਣੇ ਤੇ ਯਕੀਨ ਕਰਨ ਦਾ ਫਾਇਦਾ ਨਹੀਂ ਆ। ਤੇ ਉਹ ਤੇ ਫਿਰ ਸਾਨੂੰ ਉੱਥੇ ਨਾ ਹੀ ਕਿਸੇ ਨੂੰ ਜਾਣਦੇ ਤੇ ਨਾ ਗੱਲ ਨਾ ਬਾਤ।
ਚੱਲ ਕੋਈ ਗੱਲ ਨਹੀਂ, ਰਹੋਗੇ, ਕੋਈ ਤੁਸੀਂ ਗੱਲ ਕਰੋਗੇ, ਤੇਰੇ ਡੈਡੀ ਬੜਾ ਫਿਕਰ ਕਰਦੇ ਆ, ਮੈਨੂੰ ਤੇ ਇਹ ਆ ਵੀ ਉਹ ਬਿਮਾਰ ਨਾ ਪੈ ਜਾਣ।
ਨਹੀਂ ਨਹੀਂ ਮੰਮੀ ਜੀ, ਇਦਾਂ ਦਾ ਤੁਸੀਂ ਕਿਉਂ ਸੋਚਣਾ, ਡੈਡ ਜੀ ਨੂੰ ਕਿਹਾ ਕਰੋ ਫਿਕਰ ਨਾ ਕਰਨ। ਨਾਲੇ ਰਹਿਣਾ ਰੂਹਣਾ ਤੁਹਾਨੂੰ ਪਤਾ ਇਹਨਾਂ ਨੇ ਨਹੀਂ ਹੈਗਾ, ਇਹ ਤੇ ਸਿਰਫ ਆਏ ਆ ਰੁਪਿੰਦਰ ਦੀਦੀ ਕਰਕੇ। ਤੇ ਬਾਕੀ ਜੇ ਰਹਿਣ ਰੂਹਣ ਵੱਲੋਂ ਗੱਲ ਆ ਤੇ ਉਹ ਡੈਡ ਜੀ ਨੂੰ ਹੀ ਕਿਹੋ ਵੀ ਤੁਸੀਂ ਇਹਨਾਂ ਨਾ ਕਰਨ, ਸਾਡੀ ਤੇ ਮੰਨਣੋਂ ਰਹੇ ਹੁਣ।
ਵੇਖ ਪੁੱਤ, ਕੁਝ ਗਲਤੀਆਂ ਸਾਡੇ ਕੋਲ ਵੀ ਹੋਈਆਂ ਤੇ ਕੋਈ ਤੁਹਾਡੇ ਕੋਲ ਵੀ ਹੋਈਆਂ। ਇਹ ਜਿਹੜੀ ਤਾੜੀ ਆ ਨਾ, ਇਹ ਇੱਕ ਹੱਥ ਨਾਲ ਨਹੀਂ ਵੱਜਦੀ, ਦੋਵਾਂ ਨਾਲ ਵੱਜਦੀ ਆ। ਤੇ ਚੰਗੇ ਨਹੀਂ ਲੱਗੀਦਾ, ਲੋਕ ਬਾਹਰ ਗੱਲਾਂ ਕਰਦੇ ਆ। ਇਹ ਨਹੀਂ ਵੀ ਸਾਨੂੰ ਹੀ ਕਰਦੇ ਆ, ਤੁਹਾਨੂੰ ਵੀ ਕਰਦੇ ਆ, ਜ਼ਿਆਦਾ ਤੈਨੂੰ ਕਰਦੇ ਆ ਵੀ ਜੋਬਨ ਪਹਿਲਾਂ ਤੇ ਚੰਗਾ ਸੀ, ਜਦੋਂ ਦਾ ਵਿਆਹ ਹੋਇਆ ਉਦੋਂ ਦੇ ਕੰਮ ਹੋਣੇ ਸ਼ੁਰੂ ਹੋਏ, ਵਹੁਟੀ ਆਈ ਆ ਤੇ ਨਾਲ ਲੈ ਕੇ ਚਲ ਗਈ ਆ। ਫਿਰ ਸਾਨੂੰ ਵੀ ਗੁੱਸਾ ਚੜਦਾ ਵਾ, ਜਿੱਦਾਂ ਮਰਜ਼ੀ ਆ ਨਾ, ਕੋਈ ਤੁਹਾਨੂੰ ਗੱਲ ਕਰੇ, ਸਾਡੇ ਕੋਲ ਜਰਿਆ ਨਹੀਂ ਜਾਂਦਾ।
ਮੰਮੀ ਜੀ, ਇਹ ਗੱਲ ਦਾ ਤੇ ਤੁਹਾਨੂੰ ਵੀ ਪਤਾ ਆ ਵੀ ਮੈਂ ਇੱਥੇ ਕਿੰਨਾ ਕੁ ਬੋਲਦੀ ਰਹੀ ਆ ਜਾਂ ਮੈਂ ਆਪਣੀਆਂ ਮਰਜ਼ੀਆਂ ਕਿੰਨੀਆਂ ਕੁ ਕੀਤੀਆਂ ਵਾ। ਤੇ ਬਾਕੀ ਰਹੀ ਲੋਕਾਂ ਦੀ ਗੱਲ, ਉਹਨਾਂ ਦਾ ਤੇ ਮੂੰਹ ਫੇਰ ਵੀ ਨਹੀਂ ਫੜਿਆ ਜਾਣਾ, ਉਹਨਾਂ ਤੇ ਗੱਲ ਕਰ ਹੀ ਲੈਣੀ ਆ। ਨਾਲੇ ਨਾ ਹੁਣ ਅਸੀਂ ਬੜੇ ਔਖੇ ਸਟੈਂਡ ਹੋਏ ਆ, ਮੈਨੂੰ ਲੱਗਦਾ ਵਾ ਵੀ ਜਿਹੜੀਆਂ ਅਸੀਂ ਗਲਤੀਆਂ ਕਰ ਲਈਆਂ ਵਾ, ਖਰੇ ਉਹਨਾਂ ਤੋਂ ਹੀ ਸਿੱਖਣ ਡਏ ਆ। ਘੱਟੋ ਘੱਟ ਅਸੀਂ ਆਪਣਾ ਕਮਾਉਣਾ ਤੇ ਸ਼ੁਰੂ ਕੀਤਾ ਹੀ ਆ ਨਾ।
ਚੱਲ ਉਹ ਤੇ ਪੁੱਤ ਤੁਹਾਡੀ ਗਾੜੀ ਮਰਜ਼ੀ ਆ, ਸਾਡਾ ਤੇ ਸਮਝਾਉਣਾ ਫਰਜ਼ ਬਣਦਾ ਵਾ। ਕੱਲ ਨੂੰ ਕਹਿਣਾ ਵੀ ਸਾਡੀ ਇਹਨਾਂ ਨੇ ਸਾਰ ਨਹੀਂ ਲਈ।
ਗੱਲ ਤੇ ਉਹੀ ਹੈ ਨਾ ਮੰਮੀ ਜੀ, ਸਾਰ ਵਾਲੀ ਕਿਹੜੀ ਗੱਲ ਆ, ਮੈਂ ਟੈਸਟ ਦਿੱਤਾ ਵਾ, ਥੋੜੇ ਕੁ ਚਿਰ ਤੱਕ ਹੋ ਸਕਦਾ ਰਿਜ਼ਲਟ ਵੀ ਆ ਜੇ। ਤੁਸੀਂ ਨਾ ਕਿਸੇ ਗੱਲ ਦੀ ਫਿਕਰ ਕਰਿਆ ਕਰੋ, ਜੇ ਇੱਥੇ ਤੁਹਾਡਾ ਮਨ ਨਹੀਂ ਨਾ ਲੱਗਦਾ ਤੇ ਮੇਰਾ ਵੀ ਉਹ ਘਰ 'ਚ ਨਹੀਂ ਲੱਗਦਾ। ਮੈਂ ਵੀ ਇਹੀ ਚਾਹੁੰਦੀ ਆ ਵੀ ਅਸੀਂ ਸਾਰੇ ਇਕੱਠੇ ਰਹੀਏ, ਪਰ ਤੁਹਾਨੂੰ ਵੀ ਪਤਾ ਵਾ ਵੀ ਡੈਡੀ ਜੀ ਨਾਲ ਇਹ ਕਿੰਨਾ ਕਰਦੇ ਸੀ, ਤੇ ਉਸ ਸਮੇਂ ਤੇ ਗੱਲ ਹੀ ਇਦਾਂ ਦੀ ਹੋ ਗਈ ਆ ਵੀ ਹੁਣ ਇਹਨਾਂ ਨੂੰ ਗੁੱਸਾ ਆ ਜਾਂਦਾ ਵਾ ਜਲਦੀ। ਤੇ ਬਾਕੀ ਤੁਹਾਨੂੰ ਨਹੀਂ ਪਤਾ ਵੀ ਅਸੀਂ ਉਸ ਦਿਨ ਜਦੋਂ ਦੇ ਘਰੋਂ ਨਿਕਲੇ ਆ, ਉਸ ਦਿਨ ਤੋਂ ਬਾਅਦ ਕੀ ਝੱਲਿਆ ਵਾ ਤੇ ਕੀ ਗੁਜ਼ਰਿਆ ਵਾ ਸਾਡੇ ਨਾਲ।
ਵੇਖ ਜੋਤ, ਡੈਡੀ ਤੇਰੇ ਨੇ ਗੁੱਸੇ ਵਿੱਚ ਆਣ ਕੇ ਕੋਈ ਗੱਲ ਕਹਿ ਦਿੱਤੀ ਹੋਊਗੀ, ਪਰ ਜਿਹੜਾ ਮਗਰੋਂ ਉਹਨਾਂ ਨੂੰ ਪਛਤਾਵਾ ਲੱਗਾ ਵਾ ਨਾ, ਉਹ ਜਾਂ ਤੇ ਮੈਨੂੰ ਪਤਾ ਵਾ ਜਾਂ ਉਹ ਰੱਬ ਨੂੰ ਪਤਾ ਵਾ।
ਮੰਮੀ, ਕੀ ਰੱਬ ਨੂੰ ਪਤਾ ਵਾ, ਸਭ ਕੁਝ ਤੇ ਘਰ ਹੁੰਦਾ ਰਿਹਾ ਆ, ਆਪ ਹੀ ਕਰਦੇ ਰਹੇ ਆ।
ਉਹ ਤੁਹਾਨੂੰ ਮੈਂ ਕਹਿਣ ਡਈ ਆ ਵੀ ਜੋ ਪਿੱਛੇ ਹੋ ਗਿਆ ਉੱਤੇ ਪਾਓ ਮਿੱਟੀ। ਹੁਣ ਪ੍ਰਾਹੁਣੇ ਚਲ ਜਾਂਦੇ ਆ ਨਾ ਤੇ ਤੁਸੀਂ ਆਰਾਮ ਨਾਲ ਇੱਥੇ ਰਹੋ।
ਚੱਲ ਕੋਈ ਗੱਲ ਨਹੀਂ ਭਾਬੀ, ਮੇਰੀ ਸੁਣ ਗੱਲ, ਸਾਡੇ ਕੋਲ ਨਾ ਬਹੁਤ ਕੁਝ ਹੋਇਆ ਪਿੱਛੇ, ਠੀਕ ਆ ਨਾ? ਤੇ ਉਹਦੇ ਵੰਡੇ ਦੀ ਨਾ ਮੈਂ ਤੇਰੇ ਕੋਲ ਮਾਫੀ ਮੰਗਦੀ ਆ।
ਨਾ ਦੀਦੀ, ਤੁਸੀਂ ਇੱਦਾਂ ਨਾ ਕਰੋ, ਪਰ ਤੁਹਾਨੂੰ ਪਤਾ ਹੀ ਆ ਵੀ ਉਦੋਂ ਘਰ ਦੇ ਹਾਲਾਤ ਹੀ ਇੱਦਾਂ ਦੇ ਸੀ। ਮੈਂ ਇਹਨਾਂ ਨੂੰ ਬੜਾ ਸਮਝਾਉਂਦੀ ਆ, ਤੁਹਾਨੂੰ ਕੀ ਲੱਗਦਾ ਵਾ ਵੀ ਮੇਰਾ ਨਹੀਂ ਜੀਅ ਕਰਦਾ? ਮੇਰੇ ਤੇ ਪੇਕੇ ਵੀ ਛੁੱਟ ਗਏ ਆ, ਮੈਂ ਤੇ ਇੱਥੇ ਹੀ ਰਹਿਣਾ ਵਾ ਸਾਰਿਆਂ ਦੇ ਨਾਲ। ਪਰ ਹੁਣ ਇਹਨਾਂ ਦੇ ਮਨ 'ਚ ਪਤਾ ਨਹੀਂ ਕਿਹੜੀ ਗੱਲ ਆਈ ਜਾਂਦੀ ਆ, ਇੱਕੋ ਗੱਲ ਕਰੀ ਜਾਂਦੇ, ਜੋਤ ਅਜੇ ਨਹੀਂ ਜਾਣਾ, ਸੈਟਲ ਹੋ ਲੈਣ ਦੇ, ਫਿਰ ਦੀ ਫਿਰ ਵੇਖਾਂਗੇ।
ਉਹੀ ਨਾ।
ਹੁਣ ਮੈਂ ਦੱਸੋ ਵੀ ਮੈਂ ਕਿੰਨਾ ਕੁ ਸਮਝਾਈ ਜਾਵਾਂ?
ਜੋਤ, ਕੋਈ ਨਹੀਂ, ਜੋਬਨ ਨੂੰ ਤੂੰ ਹੀ ਸਮਝਾਉਣਾ ਵਾ, ਕਿਉਂਕਿ ਉਹਨੇ ਤੇਰੀ ਹੀ ਮੰਨਣੀ ਆ। ਤੂੰ ਕਹਿ ਵੀ ਨਹੀਂ, ਇਹ ਮੇਰਾ ਘਰ ਵਾ, ਮੈਂ ਇੱਥੇ ਹੀ ਰਹਿਣਾ ਵਾ। ਵੇਖ ਬਾਊ, ਜ਼ਿੰਦਗੀ ਬਹੁਤ ਲੰਬੀ ਆ, ਬਾਹਰ ਕਿੰਨਾ ਕੁ ਚਿਰ ਧੱਕੇ ਖਾਓਗੇ? ਕਦੀ ਤੁਸੀਂ ਕਿਤੇ ਰਹਿੰਦੇ, ਕਦੀ ਕਿਤੇ, ਗਰਮੀ ਗੋਡੇ ਗੋਡੇ, ਬਿਮਾਰ ਹੋ ਗਏ, ਤੁਹਾਨੂੰ ਕਿੰਨੇ ਸਾਂਭਣਾ ਬਾਹਰ? ਘਰ ਦੇ ਆ, ਅਸੀਂ ਆ, ਮੰਮੀ ਹੋਣੀ ਆ, ਤਿੰਨ ਚਾਰ ਜਣੇ ਜੀ ਆ।
ਗੱਲ ਤੇ ਦੀਦੀ ਤੁਹਾਡੀ ਵੀ ਠੀਕ ਆ।
ਆਹੋ।
ਮੈਂ ਤੇ ਬੜੀ ਕੋਸ਼ਿਸ਼ ਕਰਨੀ ਆ, ਤੁਸੀਂ ਮੰਨਣਾ ਨਹੀਂ ਆ, ਜਦੋਂ ਦੇ ਅਸੀਂ ਘਰੋਂ ਗਏ ਆ ਨਾ, ਮੈਂ ਤੇ ਆਪਣੇ ਪਿੰਡ ਵੀ ਨਹੀਂ ਜਾ ਕੇ ਵੇਖਿਆ। ਮੈਂ ਉੱਥੇ ਜਾ ਕੇ ਕੀ ਦੱਸਾਂਗੀ? ਉਹਨਾਂ ਨੇ ਕਹਿਣਾ ਉਦੋਂ ਤੇ ਉਹਨਾਂ ਨੇ ਸਾਡੀ ਇੰਨੀ ਕੀਤੀ ਸੀ ਤੇ ਤੂੰ ਵੀ ਨਹੀਂ ਸਾਡੇ ਆਖੇ ਲੱਗ ਕੇ ਤੁਰੀ।
ਵੇਖ ਜੋਤ, ਮੇਰੀ ਸੁਣ ਗੱਲ, ਕੌਣ ਚਾਹੁੰਦਾ ਵਾ ਵੀ ਸਾਡੇ ਘਰ ਦੇ ਵਿੱਚ ਇਦਾਂ ਕਪੱਤ ਹੋਵੇ, ਇੰਨੀਆਂ ਗੱਲਾਂ ਬਾਤਾਂ ਹੋਣ? ਇਹ ਕੋਈ ਟਾਈਮ ਹੀ ਇਦਾਂ ਦਾ ਹੁੰਦਾ ਜਿਹੜਾ ਮਾੜਾ ਆ ਜਾਂਦਾ ਵਾ, ਰੱਬ ਦੇ ਹੱਥ ਵੱਸ ਨਹੀਂ ਆ, ਇਹ ਬੰਦੇ ਦੇ ਵੀ ਹੱਥ ਵੱਸ ਥੋੜਾ ਬਹੁਤਾ ਹੁੰਦਾ ਵਾ, ਪਰ ਇਹ ਵੀ ਕਰ ਕੁਛ ਨਹੀਂ ਸਕਦੇ।
ਕੋਈ ਨਹੀਂ ਦੀਦੀ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗੀ, ਪਰ ਇਹ ਆ ਵੀ ਜੇ ਡੈਡ ਜੀ ਗੱਲ ਕਰਨ ਨਾ।
ਬਸ ਮੈਂ ਤਾਂ ਤੈਨੂੰ ਇੱਕੋ ਗੱਲ ਕਹਿੰਦੀ ਆ ਵੀ ਆਪਾਂ ਨਾ ਇਕੱਠੇ ਰਲ ਮਿਲ ਕੇ ਇੱਥੇ ਰਹੀਏ। ਕੋਈ ਨਹੀਂ, ਜੇ ਤੂੰ ਨੌਕਰੀ ਦਾ ਵੀ ਪਤਾ ਕਰਨਾ ਨਾ ਤੇ ਨੌਕਰੀ ਦਾ ਵੀ ਵੇਖ ਲਾ, ਅਸੀਂ ਤੈਨੂੰ ਮਨਾ ਨਹੀਂ ਕਰਦੇ, ਠੀਕ ਆ ਨਾ?
ਗੱਲ ਤੇ ਇਹ ਆ ਰੁਪਿੰਦਰ, ਤੇਰੇ ਡੈਡੀ ਗਏ ਸੀ ਜਦੋਂ ਉੱਥੇ ਗੱਡੀਆਂ ਧੋਂਦਾ ਵਾ ਨਾ, ਘਰ ਆਣ ਕੇ ਬੜਾ ਇਹਨਾਂ ਸੋਚਿਆ, ਇੱਥੇ ਕੰਮ ਕਰਦਾ ਸੀ, ਕਮ ਸੇ ਕਮ ਆਪਣੀ ਜਾਇਦਾਦ ਸੀ, ਉੱਥੇ ਲੋਕ ਵੇਖਣਗੇ ਤੇ ਕੀ ਕਹਿਣਗੇ? ਕਿਸੇ ਨੇ ਜੋਬਨ ਨੂੰ ਕਹਿਣਾ ਵਾ ਤੇ ਕਿਸੇ ਨੇ ਤੇਰੇ ਡੈਡੀ ਨੂੰ ਕਹਿਣਾ ਵਾ।
ਗੱਲਾਂ ਹੀ ਕਰਨੀਆਂ ਅੰਮੀ, ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ ਵਾ, ਲੋਕੀ ਤੇ ਇੱਕ ਦੀਆਂ ਚਾਰ ਚਾਰ ਬਣਾਉਂਦੇ ਆ।
ਤੈਨੂੰ ਮੈਂ ਫੋਨ ਤੇ ਵੀ ਦੱਸਿਆ ਮੈਂ ਕਿਹਾ ਵੀ ਦਵਾਈ ਲੈਣ ਤੁਰੇ ਹੀ ਰਹਿੰਦੇ ਆ, ਕਦੀ ਬੀਪੀ ਘਟ ਜਾਂਦਾ ਤੇ ਕਦੀ ਵੱਧ ਜਾਂਦਾ ਵਾ।
ਨਾ।
ਟੈਨਸ਼ਨ ਤੇ ਇਹੋ ਲੱਗੀ ਰਹਿੰਦੀ ਆ ਵੀ ਚੱਲ ਮੈਂ ਪੁੱਤ ਬਣਾ ਕੇ ਲਿਆਂਦਾ ਸੀਗਾ ਤੇ ਮੇਰੇ ਨਾਲ ਕੀ ਭਾਣਾ ਵਰਤਿਆ ਵਾ।
ਕੋਈ ਨਹੀਂ ਮੰਮੀ ਜੀ, ਤੁਸੀਂ ਫਿਕਰ ਨਾ ਕਰੋ ਤੇ ਮੈਂ ਇਹਨਾਂ ਨੂੰ ਸਮਝਾਉਂਗੀ। ਦੀ ਤੁਸੀਂ ਵੀ ਫਿਕਰ ਨਾ ਕਰੋ।
ਕੋਈ ਨਹੀਂ ਜੋਤ, ਟਾਈਮ ਇੱਕੋ ਜਿਹਾ ਨਹੀਂ ਹੁੰਦਾ, ਜੇ ਉਦੋਂ ਟਾਈਮ ਇਦਾਂ ਦਾ ਸੀ ਨਾ ਤੇ ਕੋਈ ਗੱਲ ਨਹੀਂ, ਹੁਣ ਗਾੜੀ ਚੰਗਾ ਵੀ ਆਊਗਾ।
ਕੋਈ ਗੱਲ ਨਹੀਂ, ਤੁਸੀਂ ਫਿਕਰ
ਸਦਾ ਬੰਦਾ ਇੱਕੋ ਜਿਹਾ
ਚੱਲ ਉੱਠੋ
ਨਾ ਕਰੋ।
ਨਹੀਂ ਰਹਿੰਦਾ, ਕਮ ਸੇ ਕਮ ਬਦਲਦਾ ਵੀ ਆ।
ਮੇਰੀਆਂ ਧੀਆਂ, ਤੇ ਰੋਟੀ ਪਾਣੀ ਖਾਓ, ਉੱਠੋ ਤਾਂ।
ਨਹੀਂ ਕੋਈ ਨਹੀਂ, ਤੁਸੀਂ ਬੈਠੋ ਤੇ ਮੈਂ ਲਿਆਉਣੀ ਹੈ।
ਤੇ ਪਿਛਲੀਆਂ ਗੱਲਾਂ ਤੇ ਪਾਓ ਮਿੱਟੀ। ਹਾਂ।
ਵੇਖ ਰੁਪਿੰਦਰ, ਮੈਂ ਤੈਨੂੰ ਇਹੋ ਸਮਝਾਉਣ ਡਈ ਹਾਂ ਵੀ ਰੁਪਿੰਦਰ ਹੁਣਾਂ ਚੱਲ ਜਾਣਾ ਵਾ ਤੇ ਤੁਸੀਂ ਪੁੱਤ ਰਹੋ ਹੁਣ।
ਚੱਲ ਚੰਗਾ ਕੀਤਾ ਅੰਮੀ ਜੀ, ਤੁਸੀਂ ਇੰਨੀ ਕੁ ਗੱਲ ਉਹਦੇ ਨਾਲ ਕੀਤੀ ਆ ਨਾ, ਇੰਨੇ ਕੁ ਨਾਲ ਉਹ ਜੋਬਨ ਨੂੰ ਸਮਝਾਊਗੀ ਵੀ ਨਹੀਂ, ਹੁਣ ਮੰਮੀ ਹੁਣੀ ਬਦਲ ਗਏ, ਉਹਨਾਂ ਦਾ ਪਹਿਲਾਂ ਵਾਲਾ ਸੁਭਾਅ ਨਹੀਂ ਆ। ਤੇ ਮੰਮੀ ਜੀ ਬਦਲਣਾ ਵੀ ਪੈਣਾ ਵਾ, ਠੀਕ ਆ ਨਾ? ਫੇਰ ਹੀ ਘਰ ਗਾੜੀ ਤੁਰਨਾ ਵਾ, ਨਹੀਂ ਤੇ ਬੜਾ ਔਖਾ ਜੇ। ਹੁਣ ਡੈਡੀ ਵੱਖ ਟੈਨਸ਼ਨ ਲੈ ਕੇ ਇੱਥੇ ਬਿਮਾਰ ਹੋ ਜਾਂਦੇ ਆ ਤੇ ਮੁੜ ਕੇ ਕੱਲ ਨੂੰ ਤੁਹਾਨੂੰ ਕਿੰਨੇ ਸਾਂਭਣਾ ਵਾ? ਮੈਂ ਤੇ ਸਹੁਰੇ ਘਰ ਵਾਂ ਆਪਣੇ।
ਇਹੋ ਤੇ ਗੱਲ ਦਾ ਮੈਨੂੰ ਫਿਕਰ ਵਾ, ਮੈਨੂੰ ਵੀ ਇਸੇ ਗੱਲ ਦਾ ਹੀ ਆ। ਜੇ ਹਵੇਲੀ ਵੱਲ ਜਾਨੀ ਆ, ਟੋਕੇ ਲਾਗੇ ਖਲੋ ਜਾਂਦੇ ਆ ਤੇ ਪਰਾਂ ਨੂੰ ਪੈਲੀਆਂ ਵੱਲ ਨੂੰ ਵੇਂਦੇ ਰਹਿੰਦੇ ਆ। ਕੀ ਪਤਾ ਦਿਲ ਵਿੱਚ ਕਿਹੜੀ ਕਿਹੜੀ ਗੱਲ ਆਉਂਦੀ ਆ ਵੀ ਦੋਵੇਂ ਪਿਓ ਪੁੱਤ ਕੰਮ ਕਰਦੇ ਰਹਿੰਦੇ ਸੀ।
ਉਹੀ ਨਾ, ਫਿਕਰ ਤੇ ਹੁੰਦੀ ਨਾਲੇ ਮੰਮੀ ਜੀ, ਸ਼ੁਰੂ ਤੋਂ ਤੇ ਪਾਲਿਆ, ਆਪ ਪੜਾਇਆ ਲਿਖਾਇਆ।
ਆ ਝੋਨਾ ਵਾ ਨਾ, ਲੋਕਾਂ ਦਾ ਲਾਗੇ ਲੱਗ ਗਿਆ, ਕਿੰਨਾ ਲੇਟ ਲਾਇਆ, ਉਹ ਵੀ ਮੈਂ ਰੌਲਾ ਪਾਉਂਦੀ ਰਹੀ ਵੀ ਜਾਓ ਜਾ ਕੇ ਵੇਖੋ ਝੋਨੇ ਵੱਲ, ਲਾਉਣਾ ਤੇ ਪੈਣਾ ਹੀ ਆ।
ਹਾਂਜੀ।
ਫੇਰ ਕਿਤੇ ਜਾ ਕੇ ਤੇ ਲਾਇਆ ਈ ਓ।
ਚੱਲ ਕੋਈ ਗੱਲ ਨਹੀਂ ਮੰਮੀ, ਪਿਛਲੀਆਂ ਗੱਲਾਂ ਤੇ ਪਾ ਦਿਓ ਮਿੱਟੀ ਹੁਣ, ਠੀਕ ਵਾ ਨਾ? ਮੈਂ ਤਾਂ ਹੁਣ ਵੇਖੋ ਆਇਆ ਕਰਨਾ ਕਦੀ ਕਦਾਈ, ਕਿਤੇ ਮਹੀਨੇ ਬਾਅਦ, ਕਿਤੇ ਹਫ਼ਤੇ ਬਾਅਦ, ਤੇ ਆ ਕੇ ਤੇ ਚੱਲ ਜਿਆ ਕਰਨਾ, ਤੇ ਉਹਨੇ ਹੀ ਤੁਹਾਡੇ ਕੋਲ ਰਹਿਣਾ ਵਾ, ਠੀਕ ਆ ਨਾ?
ਚੱਲ ਪੁੱਤ, ਆਹ ਗੱਲਾਂ ਤੇ ਪਾਓ ਮਿੱਟੀ ਤੇ ਜਾ ਵੇਖ ਉਹਦੇ ਨਾਲ ਕੰਮ ਕਰਵਾ ਦੇ ਥੋੜਾ ਜਿਹਾ।
ਚੱਲ ਬੈਠੋ ਤੁਸੀਂ।
ਹਾਂ, ਵੇਖ ਕਿੱਡੀਆਂ ਸਿਆਣੀਆਂ ਆਈਆਂ ਵਾ, ਮੈਨੂੰ ਮੱਤਾਂ ਦੇਣ ਡਈਆਂ ਵਾ। ਕੋਈ ਗੱਲ ਨਹੀਂ ਰੁਪਿੰਦਰ, ਤੁਸੀਂ ਜਾਓ ਤੇ ਸਹੀ। ਹਾਂ, ਇਹਨਾਂ ਨਾਲ ਤਾਂ ਗੱਲ ਮੈਂ ਕਰੂੰਗੀ। ਮੈਂ ਇੱਥੇ ਇਹਨਾਂ ਨੂੰ ਰੱਖਣ ਡਈ ਆ। ਇਹ ਜਿੱਥੇ ਗਏ ਆ ਨਾ, ਉੱਥੇ ਹੀ ਚੰਗਾ ਵਾ। ਜਿਹੜੇ ਘੜੇ ਦੇ ਢੱਕਣ ਵਾ ਨਾ, ਉੱਥੇ ਹੀ ਲੱਗਣ ਤੇ ਫੇਰ ਹੀ ਆ। ਘਰ ਬਾਹਰ ਇਹਨਾਂ ਨੂੰ ਮੈਂ ਦਿੰਨੀ ਇੱਥੇ।
ਆ ਗਏ ਪੁੱਤ?
ਹਾਂਜੀ। ਗਰਮੀ ਬੜੀ ਆ ਤੇ।
ਲਵਲੀ ਵੇਖ, ਗਰਮੀ ਤੇ ਬੜੀ ਆ।
ਹਾਂਜੀ।
ਵੇਖਿਆ ਝੋਨੇ ਸਾਡੇ ਠੀਕ ਵਾ?
ਨਹੀਂ, ਝੋਨੇ ਠੀਕ ਆ।
ਲੱਗੇ ਤਾਂ ਥੋੜੇ ਲੇਟ ਹੀ, ਪਰ ਇਹ ਆ ਵੀ ਵਧੀਆ ਹੋ ਗਏ ਆ।
ਹਾਂਜੀ ਹਾਂਜੀ। ਉਹ ਆ ਚੱਲ ਖਾਦ ਖੂਦ ਨਾ ਹੋ ਜਾਂਦੇ ਆ ਕਿ।
ਓਏ ਆਹੋ, ਇਹ ਤਾਂ ਹੈ ਹੀ ਆ।
ਆਹੋ।
ਅਜੇ ਖਾਦ ਵੀ ਇੱਕ ਇੱਕ ਵਾਰੀ ਪਾਈ ਆ ਨਾ।
ਅੱਛਾ ਅੱਛਾ।
ਹਾਂ, ਹੁਣ ਦੋਹਰੇ ਪਾਉਣੀ ਅਜੇ।
ਠੀਕ ਆ, ਠੀਕ ਆ।
ਤੇ ਉਹ ਜੋ ਦਾ ਟਾਈਮ ਹੈ ਨਹੀਂ, ਇਹ ਗਿਆ ਸੀ ਸਹੁਰੇ।
ਚਲੋ ਕੋਈ ਗੱਲ ਨਹੀਂ।
ਨਹੀਂ, ਹੁਣ ਪਾ ਦੇਣੇ, ਛੇਤੀ ਪਾ ਦੇਣੀ ਆ।
ਅੱਛਾ ਅੱਛਾ।
ਹਾਂਜੀ।
ਹਾਂ, ਤੇ
ਤੇ ਆਇਓ ਕਿਤੇ, ਮਾਰਿਓ ਚੱਕਰ ਸਾਡੇ ਕੋਲ ਤੁਸੀਂ ਵੀ।
ਆਵਾਂਗੇ।
ਸਾਰੇ ਜਾਣੇ ਆਇਓ ਜੋਬਨ ਹੈਂ।
ਜ਼ਰੂਰ ਜ਼ਰੂਰ ਜ਼ਰੂਰ, ਕੋਈ ਗੱਲ ਨਹੀਂ।
ਆਹੋ।
ਮੰਮੀ ਜੀ, ਰੋਟੀ ਲਿਆਇਓ।
ਵੀਰ ਜੀ, ਗਰਮੀ ਬੜੀ ਸੀ, ਵਾਂਢਾ ਕਾਹਦਾ ਵੇਖਣਾ।
ਉਹ ਸਹੀ ਗੱਲ ਹੈ ਯਾਰ, ਗਏ ਤਾਂ ਹੈਗੇ ਦੋਵੇਂ ਪਾਸੇ, ਪਰ ਗਰਮੀ ਬਹੁਤ ਜ਼ਿਆਦਾ ਹੈ।
ਉਹ ਚੱਲ ਇਹ ਆ ਵੀ ਦੋਵੇਂ ਵਾਂਢੇ ਨਿਕਲ ਗਏ ਆ, ਪਹਿਲਾਂ ਉੱਧਰ ਹੋਏ ਤੇ ਬਾਅਦ ਚ ਉੱਧਰ ਹੋਏ।
ਮੈਂ ਤਾਂ ਜੇ ਤੁਹਾਨੂੰ ਕਹਿੰਨੀ ਗਰਮੀ ਬੜੀ, ਚੱਲ ਠਹਿਰ ਕੇ ਚੱਲ ਜਾਂਗੇ।
ਉਹ ਚੱਲ ਕੋਈ ਗੱਲ ਨਹੀਂ, ਹੁਣ ਉੱਥੇ ਵੀ ਗਿਆ ਨੂੰ ਵਾਹਵਾ ਚਿਰ ਹੋ ਗਿਆ ਸੀ।
ਚਲੋ ਬੜਾ ਵਧੀਆ ਹੋ ਗਿਆ ਵਾ।
ਚਲੋ ਇਹ ਆ ਵੀ ਦੋਵੇਂ ਪਾਸੋਂ ਹੋਏ ਆ, ਵਧੀਆ ਹੋ ਗਿਆ।
ਆਹੋ।
ਨਾ।
ਤੇ ਚੱਲ ਇਹ ਵੀ ਗੱਡੀ 'ਚ ਗਏ ਆ ਤੇ ਗੱਡੀ 'ਚ ਆ ਗਏ ਆ, ਨਾਲੇ ਕਿੰਨਾ ਵਧੀਆ ਹੋ ਗਿਆ ਵੀ ਸਾਰੇ ਜਣੇ ਇਕੱਠੇ ਗਏ ਆ ਅਸੀਂ।
ਚਲੋ ਸਾਰੇ ਜਣੇ ਬਹਿ ਗਏ ਨਾ ਤੇ ਗੱਲਾਂ ਬਾਤਾਂ ਹੋ ਗਈਆਂ ਨਾ।
ਉਹ ਆਹੋ, ਇਹ ਤੇ ਹੈ ਹੀ ਆ।
ਵੇਖ ਲਓ ਦੀਦੀ, ਤੁਹਾਡੇ ਪਿੰਡ ਗਏ ਸੀ ਨਾ, ਏਸੀ ਥੱਲੇ ਮਜ਼ੇ ਨਾਲ ਬੈਠੇ ਸੀ, ਗਰਮੀ ਦਾ ਇੰਨਾ ਮਹਿਸੂਸ ਨਹੀਂ ਸੀ ਹੋਇਆ। ਨਾਲੇ ਕਿੰਨਾ ਵਧੀਆ ਉਹਨਾਂ ਨੇ ਘਰ ਬਣਾਇਆ ਸੀ, ਤੇ ਸਾਡੇ ਹਾਲੇ ਵੀ ਚੱਲ ਥੋੜਾ ਜਿਹਾ ਮਾੜਾ ਜਿਹਾ ਹੀ ਆ, ਏਸੀ ਉਸੀ ਵੀ ਨਹੀਂ ਗਾ ਲੱਗਾ ਹੈਗਾ।
ਸ਼ਦੈਣੇ, ਇਹੋ ਜਿਹੀ ਗੱਲ ਨਹੀਂ ਸੋਚੀਦੀ ਹੁੰਦੀ ਕਿ ਏਸੀ ਲੱਗਾ ਵਾ, ਘਰ ਬਾਰ ਬਣਿਆ ਵਾ, ਹੌਲੀ ਹੌਲੀ ਸਾਰਾ ਕੁਝ ਹੋ ਜਾਂਦਾ ਹੁੰਦਾ ਵਾ, ਠੀਕ ਆ। ਕਿੰਨੀ ਸੇਵਾ ਉਹਨਾਂ ਨੇ ਕੀਤੀ, ਸਾਡੇ ਅੱਗੇ ਪਿੱਛੇ ਭੱਜੇ ਫਿਰਨ ਡੇ ਸੀ।
ਚੱਲ ਦੀਦੀ, ਸੇਵਾ ਦੀ ਕਿਹੜੀ ਗੱਲ ਵਾ, ਉਹ ਤਾਂ ਚੱਲ ਹੁਣ ਉਹਨਾਂ ਨੇ ਕਰਨੀ ਸੀ, ਪਰ ਇਹ ਆ ਕਿ ਬਹਿਣ ਖਲੋਣ ਨੂੰ ਵੀ ਥਾਂ ਵਧੀਆ ਹੋਵੇ ਨਾ, ਫੇਰ ਹੀ ਚੰਗੇ ਲੱਗੀਦਾ ਵਾ।
ਚੱਲ ਰੁਪਿੰਦਰ, ਕੋਈ ਗੱਲ ਨਹੀਂ, ਹੌਲੀ ਹੌਲੀ ਬਣ ਜਾਊਗਾ ਆਪੇ ਹੀ, ਸਾਰਾ ਕੁਝ ਬਣ ਜਾਣਾ ਵਾ।
ਆ ਚਲੋ ਹੈ ਤਾਂ ਸਹੀ ਆ, ਪਰ ਮੈਨੂੰ ਬੜੀ ਬੇਇੱਜ਼ਤੀ ਜੀ ਮਹਿਸੂਸ ਹੋਈ ਵੀ ਤੁਸੀਂ ਨਾਲ ਗਏ ਸੀ।
ਨਹੀਂ ਨਹੀਂ ਰੁਪਿੰਦਰ, ਅੱਜ ਤੂੰ ਇਹ ਗੱਲ ਕਹਿਤੀ ਨਾ, ਅੱਗੇ ਤੋਂ ਇਦਾਂ ਦੀ ਗੱਲ ਨਹੀਂ ਹੋਣੀ ਚਾਹੀਦੀ, ਠੀਕ ਆ? ਜਦੋਂ ਮੈਂ ਵਿਆਹੀ ਆਈ ਸੀ ਨਾ, ਇੱਥੇ ਕੁਝ ਨਹੀਂ ਬਣਿਆ ਹੈਗਾ ਸੀ, ਮੈਂ ਹੀ ਸਾਰਾ ਕੁਝ ਬਣਾਇਆ ਨਾ ਆ ਕੇ।
ਹਾਂਜੀ, ਠੀਕ। ਹਾਂਜੀ।
ਹੌਲੀ ਹੌਲੀ ਸਾਰਾ ਕੁਝ ਬਣਦਾ ਇਦਾਂ ਹੀ।
ਆਹੋ ਤੇ ਬਾਕੀ ਚਲੋ ਦੀਦੀ ਬੰਦਾ ਮਿਹਨਤੀ ਆ, ਮਿਹਨਤ ਕਰੇ ਜਿੰਨੀ ਉਹਨਾਂ ਚਲੋ ਬੰਦਾ ਗਾਂਹ ਨੂੰ ਹੀ ਜਾਂਦਾ ਆ।
ਚੱਲ ਕੋਈ ਨਹੀਂ, ਚੱਲ ਤੁਸੀਂ ਬੈਠੋ, ਸਾਰੇ ਗੱਲਾਂ ਕਰੋ, ਮੈਂ ਚਾਹ ਬਣਾ ਕੇ ਲਿਆਉਣੀ, ਠੀਕ ਆ?
ਚਲੋ ਠੀਕ, ਬਣਾ ਲਿਓ। ਤੁਸੀਂ ਵੀ ਕਰੋ ਕੱਪੜੇ ਚੇਂਜ ਤੇ ਦੀਦੀ ਬਣਾਉਂਦੇ ਆ ਚਾਹ ਤੇ ਮੈਂ ਲੈ ਕੇ ਆਉਂਦੀ ਰੂਮ 'ਚ ਹੀ।
ਚਲੋ ਕੋਈ ਗੱਲ ਨਹੀਂ।
ਆ ਚਲੋ ਉਠੋ, ਆਜੋ।
ਜੋਬਨ, ਮੇਰੀ ਗੱਲ ਸੁਣ, ਹੁਣ ਤੁਸੀਂ ਇੱਥੇ ਰਹਿਣਾ ਵਾ, ਹੁਣ ਜਾਣਾ ਨਹੀਂ ਆ।
ਡੈਡੀ, ਮੈਂ ਤਾਂ ਇੱਥੇ ਆਇਆ ਸੀਗਾ ਸਿਰਫ ਪ੍ਰਾਹੁਣੇ ਭੁਗਤਾਉਣ। ਤੁਸੀਂ ਆਪ ਹੀ ਕਿਹਾ ਸੀਗਾ ਵੀ ਲਵਲੀ ਹੁਣਾਂ ਆਉਣਾ ਵਾ ਤੇ ਓਨਾ ਕੁ ਟਾਈਮ ਸਾਡਾ ਕਢਾ ਦਿਓ, ਤੇ ਰੁਪਿੰਦਰ ਨੇ ਵੀ ਚਲੋ ਮੈਸੇਜ ਕੀਤਾ ਮੈਨੂੰ ਤੇ ਉਹਦੀ ਗੱਲ ਮੇਰੇ ਮੰਨਣ 'ਚ ਆ ਗਈ ਸੀ। ਤੇ ਹੁਣ ਤੁਸੀਂ ਸਾਨੂੰ ਸਗੋਂ ਜਾਣ ਹੀ ਦਿਓ, ਆਪਾਂ ਚੱਲਦੇ ਆਂ, ਤੁਸੀਂ ਰਹੋ ਇੱਥੇ।
ਵੇਖ ਪੁੱਤ, ਝੋਨਾ ਤੇ ਮੈਂ ਲਾ ਲਿਆ ਵਾ ਤੇ ਹੁਣ ਉਹਦੀ ਦੇਖਭਾਲ ਕਰਨੀ ਆ, ਖਾਦਾਂ ਪੈਣ ਵਾਲੀਆਂ ਵਾ। ਮੈਨੂੰ ਇਹ ਆ ਵੀ ਚੱਲ ਤੂੰ ਹੁਣ ਆਇਆ ਤੇ ਖਾਦਾਂ ਖੂਦਾਂ ਤੇ ਪਵਾ ਜਾ, 2-4 ਦਿਨ ਤੇ ਰਹਿ।
ਝੋਨੇ ਦੀ ਗੱਲ ਤੇ ਤੂੰ ਛੱਡ, ਤੇਰੇ ਜਾਣ ਤੋਂ ਬਾਅਦ ਨਾ ਜੋ ਤੇਰੇ ਡੈਡੀ ਦਾ ਹਾਲ ਹੋਇਆ ਵਾ ਨਾ, ਉਹ ਸਾਨੂੰ ਹੀ ਪਤਾ ਵਾ। ਕਦੀ ਬੀਪੀ ਘਟ ਜਾਂਦਾ ਸੀ ਤੇ ਕਦੀ ਵੱਧ ਜਾਂਦਾ ਸੀ। ਅੱਡੇ ਤੇ ਦਵਾਈ ਲੈਣੀ ਤੁਰੇ ਰਹਿੰਦੇ ਸੀ। ਜੇ ਹਵੇਲੀ ਵੱਲ ਜਾਣਾ ਤੇ ਟੋਕੇ ਲਾਗੇ ਖਲੋ ਕੇ ਤੇ ਪੈਲੀ ਵੱਲ ਨੂੰ ਮੂੰਹ ਚੁੱਕ ਕੇ ਵੇਂਹਦੇ ਰਹਿਣਾ। ਤੇਰਾ ਕੀ ਇਰਾਦਾ ਵੀ ਤੂੰ ਚਲ ਗਿਆ ਵਾਂ ਤੇ ਉਹ ਸੌਖੇ ਸੀਗੇ?
ਉਹ ਚਲੋ ਮੰਮੀ, ਥੋੜਾ ਚਿਰ ਮੈਨੂੰ ਕੱਢ ਲੈਣ ਦਿਓ, ਬਾਅਦ ਦੀ ਬਾਅਦ 'ਚ ਵੇਖਾਂਗੇ। ਹੁਣ ਉੱਥੇ ਅਸੀਂ ਘਰ ਕਿਰਾਏ ਤੇ ਲਿਆ ਵਾ, ਸਮਾਨ ਸਮੂਨ ਸਾਰਾ ਲਿਆ ਵਾ, ਕੰਮ ਤੇ ਮੈਂ ਲੱਗਾ ਵਾ, ਤੇ ਉਹਨਾਂ ਇੰਨੀਆਂ ਛੁੱਟੀਆਂ ਥੋੜੀ ਦੇਣੀਆਂ ਮੈਨੂੰ, ਉਹ ਤੇ ਕੰਮ ਮੇਰਾ ਪੱਕਾ ਛੁੱਟ ਜਾਣਾ ਵਾ ਉੱਥੇ।
ਮੇਰੀ ਗੱਲ ਸੁਣ ਲਾ, ਜਿੰਨੀ ਤਨਖਾਹ ਤੂੰ ਉੱਥੇ ਲੈਣਾ ਨਾ, ਤਾਂ ਸਾਡੇ ਕੋਲ ਪੈਸੇ ਲੈ ਲਾ ਤੇ ਜਿਹੜਾ ਸਮਾਨ ਸਮੂਨ ਤੇਰਾ ਜਾ ਕੇ ਖੜ ਕੇ ਗੱਡੀ ਤੇ ਲੱਦ ਲਿਆਉਂਦੇ ਆ।
ਉਹ ਨਹੀਂ ਡੈਡੀ, ਇਹ ਕੰਮ ਥੋੜੀ ਦੱਸ, ਮੈਂ ਇੱਥੇ ਤਨਖਾਹ ਤੇ ਰਹਿਣਾ ਵਾ, ਤੁਸੀਂ ਤਾਂ ਉਹ ਗੱਲਾਂ ਕਰਦੇ। ਚੰਗਾ ਜੋ ਚਲੋ ਜੋ ਤਾਂ ਚੱਲੀਏ, ਆਪਾਂ ਚੱਲੀਏ।
ਉਹ
ਠੀਕ ਹੈ ਡੈਡੀ, ਚੰਗਾ ਮੈਂ।
ਚਲੋ ਜੀ।
ਠੀਕ ਹੈ ਮੰਮੀ।
ਵੇਖ ਲਿਆ ਜੇ, ਮੈਨੂੰ ਤੇ ਇਹਨਾਂ ਦੀ ਕਰਤੂਤ ਦਾ ਪਹਿਲਾਂ ਹੀ ਪਤਾ ਸੀ ਵੀ ਇਹਨਾਂ ਨੇ ਤੁਹਾਡੀ ਗੱਲ ਨਹੀਂ ਮੰਨਣੀ। ਹੁਣ ਤੁਸੀਂ ਵੀ ਕਿਹਾ ਤੇ ਤੁਹਾਡੇ ਪਿੱਛੇ ਲੱਗ ਕੇ ਚੱਲ ਮੈਂ ਵੀ ਕਿਹਾ ਵੀ ਕੋਈ ਗੱਲ ਨਹੀਂ, ਮੇਰਾ ਵੀ ਫਰਜ਼ ਬਣਦਾ ਵਾ ਕਹਿਣ ਦਾ। ਪਰ ਉਹਨਾਂ ਨੇ ਇੱਕ ਗੱਲ ਵੀ ਮੇਰੀ ਸਾਡੀ ਮੰਨੀ ਨਹੀਂ ਗੱਲ। ਅਸੀਂ ਉੱਥੇ ਜਾਣਾ ਵਾ, ਅਸੀਂ ਕਿਰਾਏ ਤੇ ਰਹਿੰਦੇ ਆ, ਮੈਂ 10,000 ਤੇ ਲੱਗਾ ਵਾਂ। ਜੇ 10,000 ਤੇ ਲੱਗਾ ਵਾਂ ਤੇ ਲੋਕੀ ਸਿਰ 'ਚ ਸਵਾਹ ਵੀ ਤਾਂ ਪਾਉਣ ਡਏ ਆ ਨਾ ਵੀ ਆਪਣੇ ਘਰ ਦਾ ਕੰਮ ਛੱਡ ਕੇ ਤੇ ਲੋਕਾਂ ਦੀਆਂ ਗੱਡੀਆਂ ਧੋਂਦਾ ਫਿਰਨ ਡਿਆ ਵਾ। ਤੇ ਜੇ ਕਿਰਾਏ ਵਾਲਾ ਘਰ ਵਾ ਤੇ ਉਹ ਵੀ ਤਾਂ ਮਹੀਨੇ ਬਾਅਦ ਕਿਰਾਇਆ ਦੇਣਾ ਹੀ ਪੈਂਦਾ ਵਾ, ਤੇ ਇੱਥੇ ਰਹੀ ਜਾਏਗਾ ਤੇ ਫੇਰ ਆਖਰਾ ਚੱਲੀ ਆ।
ਰਮਨ, ਮੈਨੂੰ ਦੱਸਿਆ ਸਾਰੀ ਕਿਸੇ ਨੇ ਗੱਲਬਾਤ ਇਹਨਾਂ ਦੀ। ਇਹ ਉੱਥੇ ਰਹਿੰਦੇ ਆ ਕਿਰਾਏ ਤੇ, ਅੰਦਰ ਥੋੜ੍ਹਾ ਇਹਨਾਂ ਨੂੰ ਵੜਨ ਦਿੰਦੇ ਆ। ਇਹ ਥੱਲੇ ਇੱਦਾਂ ਚਾਦਰ ਜਿਹੀ ਵਿਛਾ ਕੇ ਤੇ ਨਾ ਇਹਨਾਂ ਕੋਲ ਪੱਖਾ, ਨਾ ਕੋਈ ਗੱਲ ਨਹੀਂ ਬਾਤ ਨਹੀਂ, ਇੱਦਾਂ ਰਾਤ ਕੱਟਦੇ ਆ।
ਨਾਲੇ ਆਂਦਾ 10,000 ਤੇ ਲੱਗਾ ਵਾਂ ਤੇ ਸਮਾਨ ਬਣਾਇਆ ਵਾਂ। 10,000 ਤੋਂ ਤਾਂ ਰੋਟੀ ਦਾ ਖਰਚਾ ਨਹੀਂ ਪੂਰਾ ਹੁੰਦਾ ਤੇ ਸਮਾਨ ਹੋਰ ਇਹਨੇ ਕੀ ਬਣਾ ਲੈਣਾ ਸੀਗਾ?
ਸਮਾਨ ਆ ਸਾਨੂੰ ਤਾਂ ਹੀ ਨਹੀਂ ਗਾਂਹ ਖੜਿਆ, ਸਮਾਨ ਬਣਾਇਆ ਵਾ ਉੱਥੇ ਕਿਹੜਾ।
ਆਕੜ ਵੇਖ ਲਓ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਤੁਸੀਂ ਆਂਦੇ ਸੀ ਉਹਨੂੰ ਕਹਿਣਾ ਵਾ, ਰੁਪਿੰਦਰ ਵੀ ਆਂਦੀ ਸੀ ਮੰਮੀ ਜੀ ਤੁਸੀਂ ਕਿਉਂ, ਤੁਸੀਂ ਕਿਉਂ। ਹੁਣ ਮੈਂ ਤਾਂ ਸਾਰੇ ਕੰਮ ਕੀਤੇ ਆ, ਜੇ ਨਹੀਂ ਉਹਨਾਂ ਦੀ ਸਮਝ ਚ ਆਉਂਦਾ ਤਾਂ ਹੁਣ ਕੀ ਕਰੀਏ, ਤੁਸੀਂ ਦੱਸ ਦਿਓ।
ਮੈਂ ਤੇ ਇੰਨਾ ਹੀ ਕਰ ਸਕਦੀ ਆ, ਉਹ ਵੀ ਤੁਹਾਡਾ ਕਰਕੇ ਕੀਤਾ ਵਾ ਮੈਂ।
ਮੇਰੀ ਗੱਲ ਸੁਣ, ਇਹ ਤੁਸੀਂ ਕਿਹਾ ਸੀ ਵੀ ਉਹ ਪ੍ਰਾਹੁਣੇ ਚੱਲ ਜਾਣਗੇ ਤੇ ਫਿਰ ਤੁਸੀਂ ਆ ਜਿਓ। ਤੂੰ ਤੇ ਸਾਡੇ ਕਹਿਣ ਤੇ ਤੇ ਆਇਆ ਹੀ ਨਹੀਂ ਆ।
ਤੂੰ ਤਾਂ ਸਾਡੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕੀਤੀ, ਅਸੀਂ ਤੈਨੂੰ ਕਿੱਥੋਂ ਕਹਿਣਾ ਸੀ? ਔਰ ਰੁਪਿੰਦਰ ਨੇ ਕਿਹਾ ਤੇ ਰੁਪਿੰਦਰ ਦੀ ਤੂੰ ਗੱਲ ਸੁਣੀ ਤੇ ਰੁਪਿੰਦਰ ਕਰਕੇ ਤੂੰ ਆਇਆ, ਸਾਡਾ ਕਰਕੇ ਨਹੀਂ ਆਇਆ।
ਵੇਖ ਲਾ ਹੁਣ ਮੈਂ ਕਿੰਨਾ ਸਮਝਾਇਆ ਈ ਉਹ। ਉਹਦੀ ਨਾਲ ਦੀ ਨੇ ਇੱਕ ਵਾਰੀ ਵੀ ਕਿਹਾ ਵਾ ਵੀ ਨਹੀਂ, ਡੈਡੀ ਕਹਿਣ ਡੇ ਨਹੀਂ ਜਾਣਾ ਅਸੀਂ।
ਉਹਦੇ ਤੇ ਸਾਰੇ ਪਵਾੜੇ ਆ, ਜਦੋਂ ਦੀ ਆਈ ਆ ਨਾ ਉਦੋਂ ਦਾ ਘਰ ਦਾ ਬੇੜਾ ਗਰਕ ਕਰਤਾ। ਮੈਨੂੰ ਪਤਾ ਹੁੰਦਾ ਨਾ ਅਸੀਂ ਵਿਆਹ ਕਰਨਾ ਹੀ ਨਹੀਂ। ਕੀ ਪਤਾ ਸੀ ਵੀ ਇਦਾਂ ਦੀ ਆ, ਆਣ ਕੇ ਸਾਡੇ ਘਰ 'ਚ ਖਲਾਰੇ ਪਾ ਦੇਣੇ ਆ। ਪਹਿਲਾਂ ਚੰਗਾ ਭਲਾ ਸੀ, ਨਾ ਕਦੇ ਗਾੜੀ ਕੋਈ ਬੋਲਣਾ, ਨਾ ਕਿਤੇ ਕੋਈ ਗੱਲ ਕਰਨੀ, ਪਰ ਵੇਖ ਲਓ ਮਾਂ ਪਿਓ ਉਦੋਂ ਗੱਲਾਂ ਕਰਦੇ ਸਾਡੀ ਕੁੜੀ ਚੰਗੀ ਤੇ ਸਾਡੀ ਕੁੜੀ ਚੰਗੀ, ਤੇ ਕੁੜੀ ਨੇ ਆਹ ਚੰਦ ਚੜਾਇਆ, ਮਾਂ ਪਿਓ ਨਾਲੋਂ ਪੁੱਤ ਨੂੰ ਵੱਖਰੇ ਕਰਤਾ। ਚੱਲ ਕੋਈ ਨਹੀਂ, ਫਿਕਰ ਨਾ ਕਰੋ ਤੁਸੀਂ, ਜਾਓ ਮਾਰੋ ਬੰਬੀ ਬੰਬੀ ਵੱਲ ਫੇਰਾ ਤੇ ਮੈਂ ਵੀ ਵੇਖਾਂ ਕੋਈ ਕੰਮ ਕਾਰ ਰਹਿੰਦਾ ਵਾ ਤੇ।
ਰਮਨ, ਫੇਰਾਂ ਤੇ ਮੈਂ ਮਾਰ ਆਉਣਾ, ਜਿਹੜੀਆਂ ਇੱਥੇ ਗੱਲਾਂ ਉਹਨੇ ਕੀਤੀਆਂ ਬਹਿ ਕੇ ਜੋਬਨ ਨੇ, ਉਹ ਤੇ ਕਰਨ ਵਾਲੀਆਂ ਸੀ। ਮੈਂ ਕਿਹਾ ਪੁੱਤ ਤੂੰ 10,000 ਰੁਪਇਆ ਉੱਥੇ ਲੈਂਦਾ ਤੇ ਚੱਲ ਅਸੀਂ ਮੇਰੇ ਕੋਲ ਲਈ ਜਾ, ਤੇ ਕਹਿੰਦਾ ਮੈਂ ਨੌਕਰ ਬਣ ਕੇ ਰਹੂੰਗਾ ਇੱਥੇ ਸਾਰੀ ਉਮਰ ਫਿਰ।
ਚੱਲ ਨਹੀਂ ਨੌਕਰ ਬਣ ਕੇ ਨਹੀਂ ਨਾ ਰਹਿਣਾ ਤੇ ਉੱਥੇ ਮਾਲਕ ਬਣ ਕੇ ਰਹਿ, ਕੋਈ ਗੱਲ ਨਹੀਂ, ਇਹ ਗੱਲਾਂ ਦੇ ਫਿਕਰ ਨਹੀਂ ਕਰੀਦੇ ਹੁੰਦੇ। ਕਿੰਨਾ ਕੁ ਚਿਰ ਹੱਥ ਜੋੜਨੇ ਆ, ਬਥੇਰਾ ਚਿਰ ਤਰਲੇ ਲਏ ਆ।
ਉਹ ਮੈਂ ਤਾਂ ਸੋਚਿਆ ਵੀ ਚੱਲ ਆਏ ਆ ਤੇ ਹੁਣ ਨਾ ਜਾਣਗੇ।
ਕੋਈ ਗੱਲ ਨਹੀਂ, ਉੱਠੋ ਤਾਂ ਕਰੋ ਕੰਮ ਧੰਦਾ, ਇਹ ਮਨ ਚੋਂ ਗੱਲ ਕੱਢ ਦੋ ਵੀ ਜੋ ਬੰਨੇ ਆਉਣਾ ਵਾ।
ਮੇਰੀ ਗੱਲ ਸੁਣ ਲੈ ਇੱਕ, ਉੱਠ ਜਾਂਦੇ ਆ ਦੋਵੇਂ ਜੀ। ਜਦੋਂ ਹੁਣ ਲਵਲੀ ਦਾ ਫੋਨ ਆਊਗਾ ਨਾ ਵੀ ਜੋਬਨ ਅਸੀਂ ਆਉਣਾ, ਤੇ ਜੋਬਨ ਨੂੰ ਫੋਨ ਕਰੋ ਵੀ ਆ ਜੇ। ਹੁਣ ਬਿਲਕੁਲ ਇਹਨੂੰ ਫੋਨ ਨਹੀਂ ਕਰਨਾ।
ਮੈਂ ਨਹੀਂ ਕਰਨਾ, ਮੈਂ ਤਾਂ ਅੱਗੇ ਹੀ ਨਹੀਂ ਕਰਦੀ, ਤੁਸੀਂ ਕਹਿੰਦੇ ਸੀ ਤਾਂ ਉਹ ਕੁੜੀ ਕਹਿੰਦੀ ਸੀਗੀ ਵੀ ਮੇਰੀ ਇੱਜ਼ਤ ਨਹੀਂ ਰਹਿੰਦੀ, ਸਹੁਰੇ ਮੈਨੂੰ ਕੀ ਕਹਿਣਗੇ। ਚੱਲ ਉਹਨੂੰ ਵੀ ਪਤਾ ਲੱਗ ਜਾਊਗਾ। ਚਲੋ ਉੱਠੋ ਤਾਂ ਆ ਜਾਓ।
ਹਾਂ ਤੇ ਖੇਪ ਆ ਗਿਆ ਸਿਰ 'ਚ।
ਗਰਮੀ ਬਹੁਤ।
ਹਰਪਿੰਦਰ, ਅੱਜ ਤੇ ਥੱਕ ਹੀ ਗਏ ਆ ਤੇ।
ਥੱਕਣਾ ਤੇ ਫਿਰ ਹੈ ਹੀ, ਤੁਹਾਨੂੰ ਪਤਾ ਦੋ ਵਾਂਡੇ ਕੱਢੇ ਆ।
ਉਹ ਆਹੋ, ਗਰਮੀ ਬੜੀ ਸੀ ਨਾ।
ਉਹੀ ਨਾ।
ਉਹ ਚੱਲ ਕੋਈ ਗੱਲ ਨਹੀਂ, ਜੋ ਬੰਨਾ ਵੇਲਾ ਗੱਲਾਂ ਬਾਤਾਂ ਕੀਤੀਆਂ ਵਾ, ਕਿੰਨਾ ਵਧੀਆ ਦਿਨ ਰਿਹਾ ਵਾ।
ਆਹੋ ਨਹੀਂ ਚਲੋ ਇਹ ਤੇ ਹੈ ਹੀ ਆ। ਮੈਂ ਵੀ ਤੁਹਾਨੂੰ ਨਾ ਗਰਮੀ ਦਾ ਕਰਕੇ ਡੱਕਦੀ ਸੀ ਵੀ ਚੱਲ ਗਰਮੀ ਬਹੁਤ ਵਾ। ਹੁਣ ਵੇਖ ਲਓ ਪਸੀਨੋ ਪਸੀਨੀ ਹੋਏ ਆ ਨਾ ਸਾਰੇ ਜਾਣੇ, ਤੇ ਤੁਹਾਡੇ ਮਨ ਦੇ ਵਿੱਚ ਇਹ ਹੀ ਵੀ ਪਤਾ ਨਹੀਂ ਕਿ ਰੁਪਿੰਦਰ ਕਿਉਂ ਡੱਕਣ ਦੀ ਆ, ਖਰੇ ਜਾਣ ਕੇ ਨਹੀਂ ਸਾਨੂੰ ਉੱਥੇ ਖੜਨ ਦੀ।
ਹੂੰ। ਉਹ ਆਹੋ, ਉਹ ਤੇ ਹੈ ਹੀ ਆ। ਉਹ ਨਹੀਂ ਨਹੀਂ, ਸਾਡੇ ਮਨ 'ਚ ਤਾਂ ਇਦਾਂ ਦੀ ਕੋਈ ਵੀ ਗੱਲ ਹੈ ਨਹੀਂ ਆ।
ਹਾਂਜੀ।
ਉਹ ਤੇ ਅਸੀਂ ਇਹੋ ਡੇ ਕਹਿਣ ਵੀ ਚੱਲ ਮਿਲ ਮੁਲ ਆਵਾਂਗੇ ਉਹਨਾਂ ਨੂੰ, ਤੇ ਮੁੜ ਕੇ ਫੇਰ ਹਫਤਾ ਲੱਗ ਜਾਣਾ ਉੱਥੇ।
ਪਰ ਨਾ ਮੇਰੇ ਮਨ ਦੇ ਵਿੱਚ ਇੱਕ ਬੜੀ ਗੱਲ ਆਈ ਆ।
ਕਿਉਂ?
ਇਹੋ ਹੀ ਵੀ ਕਿੱਦਾਂ ਤੁਸੀਂ ਗਰਮੀ 'ਚ ਉੱਥੇ ਜਾ ਕੇ ਬੈਠੇ ਰਹੇ ਆ।
ਦੱਸ, ਇੱਥੇ ਵੀ ਤੇ ਗਰਮੀ ਹੈ ਹੀ ਆ।